ਹੈਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Good morning. ਅੱਜ ਧੁੱਪ ਬਹੁਤ ਜ਼ਿਆਦਾ ਸੋਹਣੀ ਹੈਗੀ, ਦੇਖੋ ਕਿੰਨਾ ਸੋਹਣਾ ਸਵੇਰੇ ਸਵੇਰੇ ਸੂਰਜ ਨਿਕਲਿਆ ਤੇ ਬਿਲਕੁਲ ਸਾਫ਼ ਦਿਨ ਚੜ੍ਹਿਆ। ਤੇ ਅੱਜ ਆਪਾਂ ਪਾਵਾਂਗੇ ਜੀ ਗੌਭੀ ਗਾਜਰਾਂ ਦਾ ਆਚਾਰ। ਅੱਜ ਆਪਾਂ ਪਾਉਣਾ ਜੀ ਗੌਭੀ ਗਾਜਰਾਂ ਦਾ ਆਚਾਰ। ਤੇ ਆਪਾਂ ਇਹਨਾਂ ਨੂੰ ਕੱਟ ਕੇ, ਧੋ ਕੇ, ਗਰਮ ਪਾਣੀ ਦੇ ਵਿੱਚ ਕੱਢ ਕੇ ਤੇ ਆਪਾਂ ਅੱਜ ਧੁੱਪੇ ਇਹਨਾਂ ਨੂੰ ਸੁਕਾਵਾਂਗੇ। ਧੁੱਪੇ ਸੁਕਾ ਕੇ ਫਿਰ ਇਹਨਾਂ ਦਾ ਆਚਾਰ ਪਾਵਾਂਗੇ। ਤੇ ਆਚਾਰ ਦੀ ਰੈਸਪੀ ਤੁਹਾਨੂੰ ਅੱਗੇ ਦੱਸਦੇ ਹਾਂ ਫਿਰ ਵੀ ਕਿਵੇਂ ਇਹ ਗਾਜਰਾਂ ਦਾ, ਗੌਭੀ ਦਾ, ਸ਼ਲਗਮ ਦਾ ਆਪਾਂ ਆਚਾਰ ਪਾਵਾਂਗੇ। ਤੇ ਆਚਾਰ ਖਾਣ ਜ਼ਰੂਰ ਆਇਓ, ਕੋਈ ਐ ਨਾ ਕਹਿ ਦਿਓ ਕਿ ਮੈਨੂੰ ਘਰੇ ਪਹੁੰਚਾ ਦਿਓ। ਤੇ ਜਿੰਨਾ ਵੀ ਤੁਸੀਂ ਆਚਾਰ ਕਹਿੰਦੇ ਹੋ ਕਿ ਆਚਾਰ ਪਾ ਕੇ ਦੇ ਕੇ ਜਾ, ਦੇ ਕੇ ਜਾ, ਤੁਸੀਂ ਮੇਰੇ ਕੋਲ ਹੀ ਆ ਕੇ ਆਚਾਰ ਖਾ ਕੇ ਜਾਇਓ। ਤੇ ਮਿਲਦੇ ਹਾਂ ਜੀ ਆਪਾਂ ਫਿਰ, ਖਵਾਉਣੇ ਆ ਤੁਹਾਨੂੰ ਆਚਾਰ। ਇਹ ਵਿੱਚ ਪਾਵਾਂਗੇ ਜੀ ਆਪਾਂ ਸਿਰਕਾ। ਹੁਣ ਇਹਦੇ 'ਚ ਆਪਾਂ ਪਾ ਦਾਂਗੇ ਜੀ ਗੁੜ ਸਿਰਕੇ 'ਚ। ਇਹ ਆਪਣੇ ਆਚਾਰ ਦੀ ਰੈਸਪੀ। ਇਹਨੂੰ ਆਪਾਂ ਸਿਰਕੇ ਦੇ ਵਿੱਚ ਗੁੜ ਪਾ ਕੇ ਉਬਾਲ ਦਾਂਗੇ ਬਿਲਕੁਲ। ਹੁਣ ਇਹਦੇ 'ਚ ਆਪਾਂ ਪਾ ਦਾਂਗੇ ਜੀ ਇਮਲੀ। ਇਮਲੀ ਨੂੰ ਵੀ ਆਪਾਂ ਸਿਰਕੇ ਦੇ ਵਿੱਚ ਤੇ ਗੁੜ ਦੇ ਵਿੱਚ ਉਬਾਲ ਲਾਂਗੇ ਚੰਗੀ ਤਰ੍ਹਾਂ। ਇਹਨਾਂ ਨੂੰ ਤਿੰਨੇ ਚੀਜ਼ਾਂ ਨੂੰ ਉਬਾਲ ਕੇ ਆਪਾਂ ਠੰਡਾ ਹੋਣ ਲਈ ਰੱਖ ਦਾਂਗੇ। ਤੇ ਹੁਣ ਤੁਹਾਨੂੰ ਅੱਗੇ ਹੋਰ ਰੈਸਪੀ ਦੱਸਦੀ ਹਾਂ ਵੀ ਇਹਦੇ ਵਿੱਚ, ਆਚਾਰ ਵਿੱਚ ਹੋਰ ਕੀ ਕੀ ਪਊਗਾ। ਹਾਂਜੀ, ਆਪਾਂ ਹੁਣ ਇਹਦੇ 'ਚ ਮਸਾਲੇ ਪਾਵਾਂਗੇ। ਕਾਲੀ ਮਿਰਚ, ਸੌਂਫ, ਤੇ ਰਾਈ।
ਧਨੀਆ। ਇਹਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਰੋਸਟ ਕਰ ਲਾਂਗੇ। ਰੋਸਟ ਕਰਕੇ ਇਹਨੂੰ ਆਪਾਂ ਸਾਰੇ ਸਮਾਨ ਨੂੰ ਪੀਸ ਲਾਂਗੇ। ਹਲਕਾ ਜਿਹਾ ਸੇਕ ਲਵਾ ਕੇ ਇਹ ਮਸਾਲੇ ਨੂੰ ਆਪਾਂ ਪੀਸ ਕੇ ਰੱਖ ਲਾਂਗੇ। ਹਾਂਜੀ, ਮਸਾਲਾ ਤਾਂ ਦੇਖੋ ਆਪਣਾ ਤਿਆਰ ਹੋ ਗਿਆ ਤੇ ਆਪਾਂ ਨੇ ਇਹਦੇ ਵਿੱਚ ਇੱਕ ਲਸਣ ਤੇ ਇੱਕ ਅਦਰਕ ਇਹਦਾ ਵੀ ਪੇਸਟ ਬਣਾਉਣਾ ਹੈ। ਲਸਣ ਤੇ ਅਦਰਕ ਦਾ ਪੇਸਟ ਵੀ ਇਹਦੇ ਵਿੱਚ ਪਊਗਾ ਤੇ ਹੁਣ ਆਪਾਂ ਅਦਰਕ ਤੇ ਲਸਣ ਦਾ ਪੇਸਟ ਬਣਾ ਲਾਂਗੇ। ਇਹ 'ਚ ਪਾਵਾਂਗੇ ਜੀ ਹੁਣ ਆਪਾਂ ਤੇਲ, ਖੁੱਲ੍ਹਾ ਤੇਲ ਪਾਉਣਾ। ਤੇਲ ਨੂੰ ਪੂਰਾ ਕਾੜ ਕੇ ਫਿਰ ਇਹਦੇ ਵਿੱਚ ਜਿਹੜਾ ਆਪਾਂ ਨੇ ਲਸਣ ਤੇ ਅਦਰਕ ਦਾ ਪੇਸਟ ਹੈ, ਫਿਰ ਇਹਦੇ ਵਿੱਚ ਆਪਾਂ ਨੇ ਉਹ ਭੁੰਨਣਾ ਜੀ। ਇਹ ਪਾਤਾ ਜੀ ਆਪਾਂ ਅਦਰਕ ਤੇ ਲਸਣ ਦਾ ਪੇਸਟ ਤੇ ਹੁਣ ਇਹਨਾਂ ਨੂੰ ਦੋਨੇ ਚੀਜ਼ਾਂ ਨੂੰ ਆਪਾਂ ਹਲਕੀ ਆਂਚ ਤੇ ਭੁੰਨਾਂਗੇ। ਨੀਚੇ ਥੋੜਾ ਹਲਕਾ ਹਲਕਾ ਲੱਗੂਗਾ। ਹਾਂਜੀ, ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਗਰਮ ਤੇਲ ਕਰ ਲਾਂਗੇ। ਇਹਦੇ ਵਿੱਚ ਜਿਹੜੀਆਂ ਆਪਣੀਆਂ ਗਾਜਰਾਂ ਨੇ, ਗੋਭੀ ਹੈ, ਸ਼ਲਗਮ ਹੈ, ਸਾਰੇ ਹੁਣ ਇਹ ਇਹਦੇ ਵਿੱਚ ਮਿਕਸ ਕਰਕੇ ਆਪਾਂ ਇਹਨਾਂ ਨੂੰ ਥੋੜ੍ਹੇ ਟਾਈਮ ਲਈ ਸੇਕ 'ਤੇ ਉਹ ਕਰਾਂਗੇ, ਆਂਚ ਲਵਾਵਾਂਗੇ। ਇੱਕ ਵੱਡੀ ਕੜਾਹੀ ਦੇ ਵਿੱਚ, ਖੁੱਲ੍ਹੇ ਭਾਂਡੇ ਦੇ ਵਿੱਚ ਤੁਸੀਂ ਪਾ ਕੇ ਇਹਨੂੰ ਹਿਲਾਉਂਦੇ ਰਹੋ, ਨੀਚੇ ਨਾ ਲੱਗਣ ਦਿਓ, ਸਿੰਮ 'ਤੇ ਭੁੰਨੀ ਜਾਓ ਇਹਨੂੰ ਹਲਕਾ ਹਲਕਾ। ਬਸ ਹਿਲਾਉਂਦੇ ਰਹੋ ਹਲਕਾ ਹਲਕਾ, ਸਾਰਾ ਤੇਲ ਇਹਦੇ ਵਿੱਚ ਮਿਕਸ ਹੋ ਜੇ ਅਤੇ ਆਪਣਾ ਅਚਾਰ ਬਹੁਤ ਵਧੀਆ ਸਵਾਦ ਬਣ ਜੇ। ਹਲਕਾ ਹਲਕਾ ਐਵੇਂ ਸਾਰਾ ਮਿਕਸ ਹੋ ਗਿਆ।
ਤੇ ਤੋਂ ਬਾਅਦ 'ਚ ਆਪਾਂ ਜਿਹੜੇ ਸਾਰੇ ਮਸਾਲੇ ਤਿਆਰ ਕਰੇ ਨੇਗੇ, ਫਿਰ ਆਪਾਂ ਇਹਨਾਂ ਨੂੰ ਇਹਦੇ ਵਿੱਚ ਸਾਰੇ ਮਸਾਲੇ ਪਾਵਾਂਗੇ। ਪਹਿਲਾਂ ਇਹਨਾਂ ਨੂੰ ਸੇਕ ਲਵਾ ਕੇ ਦੇਖੋ, ਹਜੇ ਸੇਕ ਲੱਗਿਆ ਨਹੀਂ ਹੈਗਾ, ਕਿਉਂਕਿ ਹਲਕੀ ਆਂਚ 'ਤੇ ਰੱਖਿਆ ਹੋਇਆ, ਹਜੇ ਸੇਕ ਪ੍ਰੋਪਰ ਲੱਗਿਆ ਨਹੀਂ ਹੈਗਾ। ਚੰਗੀ ਤਰ੍ਹਾਂ ਸੇਕ ਲਵਾ ਕੇ ਜਦੋਂ ਇਹ ਤੇਲ ਛੱਡ ਗਿਆ, ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾ ਦਾਂਗੇ। ਸਾਰੇ ਮਸਾਲੇ ਐਡ ਕਰ ਦਾਂਗੇ ਇਹਦੇ ਵਿੱਚ। ਤੇ ਤੁਸੀਂ ਵੀ ਟਰਾਈ ਜ਼ਰੂਰ ਕਰਿਓ ਆਪਣੇ ਘਰੇ। ਹੁਣ ਕਿਉਂਕਿ ਧੁੱਪ ਬਹੁਤ ਵਧੀਆ ਪੈ ਰਹੀ ਹੈ ਅਤੇ ਗਾਜਰਾਂ ਨੂੰ ਧੁੱਪ ਵਧੀਆ ਲੱਗ ਜਾਂਦੀ ਹੈ, ਗੋਭੀ ਨੂੰ ਵਧੀਆ ਧੁੱਪ ਲੱਗ ਜਾਂਦੀ ਹੈ। ਅਤੇ ਤੁਸੀਂ ਅਚਾਰ ਬਣਾ ਕੇ ਜ਼ਰੂਰ ਦੇਖਿਓ ਘਰੇ। ਹਾਂਜੀ, ਮਿਕਸ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਦੇ ਹਾਂ, ਜਿੰਨੇ ਮਸਾਲੇ ਆਪਾਂ ਪੀਸੇ ਆ। ਤੇ ਆਪਾਂ ਇਹਦੇ ਵਿੱਚ ਅਜਮੈਣ, ਕਿਉਂਕਿ ਅਜਮੈਣ ਆਪਾਂ ਨੇ ਪੀਸੀ ਨਹੀਂ ਹੈਗੀ, ਅਜਮੈਣ ਆਪਾਂ ਐਵੇਂ ਪਾਵਾਂਗੇ। ਤੇ ਬਾਕੀ ਸਾਰਾ ਪਾਊਡਰ ਪਾਵਾਂਗੇ ਜਿਹੜਾ ਪਾਊਡਰ ਬਣਾਇਆ ਸੀਗਾ। ਤੇ ਆਹ ਸਾਰੇ ਮਸਾਲੇ ਆਪਾਂ ਹੁਣ ਇਹਦੇ ਵਿੱਚ ਮਿਕਸ ਕਰ ਦਾਂਗੇ। ਮਸਾਲੇ ਸਾਰੇ ਐਡ ਕਰਤੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ, ਇਹ ਪਾਤਾ ਆਪਾਂ ਨੇ ਜੀਰਾ ਪਾਊਡਰ। ਆਪਾਂ ਜੀਰਾ ਐਵੇਂ ਵੀ ਪਾਇਆ ਤੇ ਆਪਾਂ ਜੀਰੇ ਦਾ ਪਾਊਡਰ ਬਣਾ ਕੇ ਵੀ ਪਾਇਆ। ਤੇ ਕਾਲੀ ਮਿਰਚ ਹੋ ਗਿਆ, ਸੁੱਕਾ ਧਨੀਆ, ਸੌਂਫ, ਉਹ ਤੁਹਾਨੂੰ ਸਾਰਾ ਕੁਛ ਮੈਂ ਪਹਿਲਾਂ ਹੀ ਦੱਸਤਾ। ਤੇ ਕਾਲੀ ਮਿਰਚ, ਸਾਰਾ ਕੁਛ ਆਪਾਂ ਨੇ ਪਹਿਲਾਂ ਹੀ ਐਡ ਕਰਤਾ ਮਸਾਲਾ ਬਣਾ ਕੇ। ਤੇ ਹੁਣ ਆਪਾਂ ਮਸਾਲੇ ਨੂੰ ਸਾਰੇ ਨੂੰ ਮਿਕਸ ਕਰਾਂਗੇ ਜੀ। ਨਮਕ ਪਾਤਾ ਤੇ ਹੁਣ ਪਾਵਾਂਗੇ ਜੀ ਲਾਲ ਮਿਰਚ। ਇਹ ਤੁਸੀਂ ਜਿਵੇਂ ਵੀ ਤੁਸੀਂ ਕਰਾਰਾ ਖਾਣਾ ਤਾਂ ਤੁਸੀਂ ਆਪਣੇ ਹਿਸਾਬ ਨਾਲ ਜ਼ਿਆਦਾ ਵੀ ਪਾ ਸਕਦੇ ਹੋ, ਬਾਅਦ 'ਚ ਵੀ ਪਾ ਸਕਦੇ ਹੋ। ਅਗਰ ਘੱਟ ਰਹਿ ਗਿਆ ਨਮਕ ਮਿਰਚ, ਤੁਸੀਂ ਬਾਅਦ 'ਚ ਵੀ ਐਡ ਕਰ ਸਕਦੇ ਹੋ। ਤੇ ਇਹਦੇ ਵਿੱਚ ਹਲਦੀ ਬਿਲਕੁਲ ਨਹੀਂ ਪਾਣੀ ਹੈਗੀ। ਅਗਰ ਹਲਦੀ ਤੁਸੀਂ ਪਾਓਗੇ ਤਾਂ ਤੁਹਾਨੂੰ ਇੱਦਾਂ ਲੱਗੂਗਾ ਕਿ ਆਪਾਂ ਸਬਜ਼ੀ ਬਣਾਈ ਹੈ ਗਾਜਰ ਗੋਭੀ ਦੀ। ਤੇ ਇਹਦੇ ਵਿੱਚ ਹਲਦੀ ਬਿਲਕੁਲ ਮਿਕਸ ਨਹੀਂ ਕਰਨੀ ਹੈ। ਤੇ ਹੁਣ ਆਪਾਂ ਪਾਤਾ ਜੀ ਲਸਣ ਤੇ ਅਦਰਕ ਦਾ ਜਿਹੜਾ ਆਪਾਂ ਪੇਸਟ ਬਣਾ ਕੇ ਰੱਖਿਆ ਸੀਗਾ, ਇਹ ਸਾਰਾ ਹੁਣ ਇਹਦੇ ਵਿੱਚ ਆਪਾਂ ਐਡ ਕਰ ਦਾਂਗੇ।
ਲਸਣ ਤੇ ਅਦਰਕ ਦਾ ਪੇਸਟ। ਇਹ ਹੁਣ ਆਪਾਂ ਸਾਰੀਆਂ ਚੀਜ਼ਾਂ ਇਹਨਾਂ ਨੂੰ ਮਿਕਸ ਕਰਾਂਗੇ। ਹੁਣ ਇਹ ਬਿਲਕੁਲ ਜਦੋਂ ਤੇਲ ਛੱਡ ਗਿਆ ਤਾਂ ਫਿਰ ਆਪਾਂ ਗੈਸ ਬੰਦ ਕਰ ਦੇਣਾ। ਤੇ ਹੁਣ ਆਪਾਂ ਗੈਸ ਹਜੇ ਵੀ ਆਪਾਂ ਬਿਲਕੁਲ ਘੱਟ ਆਂਚ 'ਤੇ ਰੱਖਿਆ ਹੋਇਆ ਹੈਗਾ, ਫੁੱਲ 'ਤੇ ਨਹੀਂ ਕਰਨਾ ਹੈਗਾ। ਬਿਲਕੁਲ ਆਸਾਨ ਤਰੀਕਾ ਹੈ, ਨਾ ਕੋਈ ਜ਼ਿਆਦਾ ਉਹ ਹੈਗਾ ਵੀ ਕੋਈ ਇੰਨਾ ਉਹ ਕਰਨਾ ਹੈਗਾ। ਮਸਾਲੇ ਆਪਣੇ ਘਰ ਪਈ ਹੁੰਦੇ ਆ। ਸਰਦੀਆਂ ਦੇ ਵਿੱਚ ਵਧੀਆ ਗੋਭੀ ਗਾਜਰਾਂ ਦਾ ਅਚਾਰ ਖਾਓ ਬਣਾ ਕੇ ਘਰੇ, ਨਾਲੇ ਦੂਜਿਆਂ ਨੂੰ ਖਵਾਓ। ਇਹ ਸਾਰਾ ਕੁਛ ਹੁਣ ਆਪਣਾ ਮਿਕਸ ਹੋ ਗਿਆ ਜੀ। ਇਹ ਮਿਕਸ ਕਰਕੇ ਆਪਾਂ ਰੱਖ ਦੇਵਾਂਗੇ ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ, ਇਹਨੂੰ ਠੰਡਾ ਹੋਣ ਲਈ ਰੱਖਾਂਗੇ। ਹਾਂਜੀ, ਅਚਾਰ ਹੈਗਾ ਆਪਣਾ ਗਰਮ, ਆਪਾਂ ਅਚਾਰ ਨੂੰ ਰੱਖ ਦਾਂਗੇ ਠੰਡਾ ਹੋਣ ਲਈ। ਆਪਾਂ ਇੱਕ ਚੀਜ਼ ਹੋਰ ਐਡ ਕਰਨੀ ਹੈ ਇਹਦੇ ਵਿੱਚ, ਇਮਲੀ, ਸਿਰਕਾ, ਗੁੜ। ਜਿਹੜਾ ਆਪਾਂ ਪੇਸਟ ਬਣਾਇਆ ਇਹਦਾ ਲਿਕੁਇਡ, ਆਪਾਂ ਇਹ ਹੁਣ ਗਰਮ ਦੇ ਵਿੱਚ ਨਹੀਂ ਪਾਉਣਾ ਹੈਗਾ, ਜਦੋਂ ਠੰਡਾ ਹੋ ਗਿਆ ਉਦੋਂ ਪਾਉਣਾ ਆਪਾਂ ਨੇ ਇਹ, ਨਹੀਂ ਤਾਂ ਫਿਰ ਇਹ ਪਾਣੀ ਛੱਡ ਜਾਊਗਾ ਅਚਾਰ ਆਪਣਾ। ਜਦੋਂ ਠੰਡਾ ਹੋ ਜਾਏ ਅਚਾਰ ਨਾ, ਤਾਂ ਉਦੋਂ ਇਹਦੇ ਵਿੱਚ ਇਮਲੀ ਵਾਲਾ ਤੇ ਸਿਰਕੇ ਵਾਲਾ ਐਡ ਕਰਨਾ। ਜੀ, ਅਚਾਰ ਆਪਣਾ ਹੋ ਗਿਆ ਬਿਲਕੁਲ ਠੰਡਾ। ਹੁਣ ਆਪਾਂ ਜਿਹੜਾ ਘੋਲ ਬਣਾਇਆ ਹੋਇਆ ਆਪਣਾ ਸਾਰਾ ਹੁਣ ਇਹਦੇ ਵਿੱਚ ਮਿਕਸ ਕਰ ਦਾਂਗੇ। ਸਾਰਾ ਆਪਾਂ ਇਹਦੇ ਵਿੱਚ ਮਿਕਸ ਕਰਤਾ ਤੇ ਆਪਣਾ ਹੁਣ ਅਚਾਰ ਬਣ ਕੇ ਤਿਆਰ ਹੋ ਗਿਆ, ਚਟਪਟਾ ਅਚਾਰ। ਤੇ ਇਹ ਮੈਂ ਹੁਣ ਬਾਅਦ 'ਚ ਟੇਸਟ ਕਰੂੰਗੀ, ਲੇਕਿਨ ਮੈਨੂੰ ਪਹਿਲੇ ਬਹੁਤ ਲੱਗ ਰਿਹਾ ਕਿ ਬਹੁਤ ਜ਼ਿਆਦਾ ਸਵਾਦ ਬਣਿਆ ਅਚਾਰ। ਬਾਕੀ ਅਗਰ ਤੁਸੀਂ ਵੀ ਖਾਣਾ ਅਚਾਰ, ਤੁਸੀਂ ਜ਼ਰੂਰ ਆਇਓ, ਤੁਹਾਨੂੰ ਅਸੀਂ ਅਚਾਰ ਖਵਾਵਾਂਗੇ। ਤੇ ਮੇਰੇ ਚੈਨਲ 'ਤੇ ਬਣੇ ਰਹੋ ਤੇ ਲਾਈਕ ਐਂਡ ਸ਼ੇਅਰ ਕਰੋ। ਤੇ ਮਿਲਦੇ ਹਾਂ ਕੋਈ ਨਵੀਂ ਰੈਸਪੀ ਲੈ ਕੇ ਤੁਹਾਨੂੰ ਤੇ ਕੋਈ ਨਵੀਂ ਵੀਡੀਓ ਲੈ ਕੇ।
ਲਓ ਜੀ, ਅਚਾਰ ਤਾਂ ਆਪਣਾ ਬਣ ਕੇ ਹੋ ਗਿਆ ਤਿਆਰ ਤੇ ਖਾਣ ਲਈ ਹੋ ਜਾਓ ਤੁਸੀਂ ਤਿਆਰ ਤੇ ਆ ਜਾਓ ਜਲਦੀ ਜਲਦੀ ਅਚਾਰ ਖਾਣ। ਤੁਸੀਂ ਸਾਰੀ ਹੀ ਰੈਸਪੀ ਪਾ ਕੇ ਅਚਾਰ ਬਣਾਉਣਾ ਹੈਗਾ ਤੇ ਬਹੁਤ ਹੀ ਸਵਾਦ ਅਚਾਰ ਬਣਦਾ ਫਿਰ ਇਹ ਸਾਰੀ ਰੈਸਪੀ ਜਦੋਂ ਪਾਈ ਹੁੰਦੀ ਹੈ। ਤਾਂ ਪਲੀਜ਼ ਤੁਸੀਂ ਟਰਾਈ ਕਰਨਾ ਇਹ ਅਚਾਰ ਪਾਉਣ ਲਈ। ਤੇ ਹੁਣ ਵਧੀਆ ਮੌਸਮ ਹੈ, ਧੁੱਪ ਵਧੀਆ ਹੈਗੀ, ਇਹਨੂੰ ਧੁੱਪ ਲੱਗਣੀ ਚਾਹੀਦੀ ਹੈ ਤੇ ਤੁਸੀਂ ਟਰਾਈ ਜ਼ਰੂਰ ਕਰੋ ਆਪਣੇ ਘਰੇ ਵੀ। ਅਗਰ ਕਿਸੇ ਨੇ ਅਚਾਰ ਖਾਣਾ ਤਾਂ ਮਨ੍ਹਾ ਕੋਈ ਨਹੀਂ ਹੈਗਾ, ਤੁਸੀਂ ਆ ਕੇ ਅਚਾਰ ਖਾ ਸਕਦੇ ਹੋ। ਬਾਏ।